ਹਾਂ ਮੇਰਾ ਮਲਕੀ ਸਿੰਘ ਪੋਸਟੇ 36 ਗੜ ਹਾਂਜੀ ਬਹੁਤ ਜ਼ਿਆਦਾ ਗਰਵ ਦੀ ਬਾਤ ਹੈ ਮਹਿਸੂਸ ਹੋ ਰਿਹਾ ਮੇਰੇ ਕੋਲ ਬਹੁਤ ਵਧੀਆ ਤੇ ਪੂਰੇ ਪਿੰਡ ਵਾਲੇ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ ਹਾਂਜੀ ਬਹੁਤ ਵਧੀਆ ਲੱਗਿਆ ਇਹ ਘਟਨਾ 31 2024 ਨੂੰ ਵਜੀ ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਨਵਾਂ ਕੈਂਪ ਉੱਥੇ ਨਕਸਲੀਆਂ ਨੇ ਆੜੇ ਤੇ ਇਨਕਾਊਂਟਰ ਸ਼ੁਰੂ ਹੋ ਗਿਆ ਉੱਥੇ ਇਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ ਇੱਕ ਛਾਤੀ ਔਰ ਇੱਕ ਮੇਰੇ ਡੋਲੇ ਤੇ ਗੋਲੀ ਲੱਗੀ ਠੀਕ ਹੈ ਜੀ ਤੇ ਜਿਹੜੇ ਨਕਸਲੀ ਉਧਰੋਂ ਆਪਣੇ ਮੇਰੇ ਸਾਥੀ ਹਲਾ ਰਹੇ تھے ਉਹਨਾਂ ਨੂੰ ਰੋਕਿਆ ਹੋਰ ਪਿਛੇ ਪਿਛੇ ਭੇਜਿਆ ਗਿਆ ਇੱਕ ਬੰਦਾ ਹੈ ਆਪਣਾ ਪਰ ਉਹ ਬਾਅਦ ਵਿੱਚ ਹਸਪੀਟਲ ਚ ਜਾ ਕੇ ਆਪਣੀ ਡੈਥ ਹੋ ਗਿਆ ਤੇ ਇਸ ਵਾਸਤੇ ਤੇ ਗਰਵ ਕੀ ਬਾਤ ਆ ਬਣ ਲਈ ਆਪਾਂ ਜਦ ਮੈਨੂੰ ਫੌਜੇ ਭਰਤੀ ਹੁੰਦੇ ਆ ਹਾਂ ਜਹਾਂ ਨੂੰ ਹਾਰੇ ਨੂੰ ਮੈਨੂੰ ਫੌਜੇ ਜਾ ਕੇ ਪਿਛੇ ਕਾ ਚੰਗੇ ਕੰਮ ਕਰਨੇ ਚਾਹੀਦੇ ਨੇ ਠੀਕ ਹੈ ਜੀ ਬਹੁਤ ਗਰਵ ਦੀ ਗੱਲ ਹੈ ਜਦ ਪਤਾ ਕਿ ਨਾ ਇਹ ਉਹਦੇ ਵਿੱਚ ਮਨ ਕਿ ਨਾ ਛੋਲੇ ਚੱਕਰ ਤੇ ਨਾਮ ਆਇਆ ਮੇਰਾ 15 ਕਸ 2024 ਦੇ ਵਿੱਚ ਆ ਗੌਰਵ ਮਾਨ ਮਹਿਸੂਸ ਹੋਇਆ ਮੈਨੂੰ ਨੌਜਵਾਨੀ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਫੌਜ ਵੱਲ ਵੱਧ ਤੋਂ ਵੱਧ ਅਗਰੇ ਆਪਣੇ ਜਪੋਜ ਦੇ ਵਿੱਚ ਭਰਤੀ ਹੋਣ ਲਾਈਫ ਤੇ ਬਸ ਇਹੀ ਸੁਪਨੇ ਕਿ ਮਤਲਬ ਕਿ ਦੇਸ਼ ਦੀ ਸੇਵਾ ਕਰਦੇ ਰਹਾਂਗੇ ਮੈਂ ਜਨੂ ਪਰਮਾਤਮਾ ਦਾ ਲੱਖ ਸਭ ਸ਼ੁਰ ਪਾਉਂਦੀ ਹੈ ਜੀ ਬਸ ਇਹੀ ਕਹਿ ਰਹੇ ਜੀ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਜੀ ਹੈ ਇਹ ਖੁਸ਼ੀ ਮਨਾਉਣ ਲਈ ਜੀ ਅਮੋਸਲੇ ਕਿਵੇਂ ਸੁਖਣਾ ਮਿਲਜੀਦਾ ਹੈ ਸ਼ਾਮ ਸਤਿਵ ਜੀ ਨੇ ਇਹਨੇ ਪੂਨ ਕੀਤਾ ਹੈ ਫਿਰ ਦੀਦੀ ਨੂੰ ਕੀਤਾ ਹੈ ਉਹਨਾਂ ਨੇ ਫਿਰ ਸਾਨੂੰ ਦੱਸਿਆ ਹੈ ਕਿ ਗੋਲੀ ਲੱਗ ਗਈ ਇਦਾਂ ਫਿਰ ਜਦੋਂ ਮੰਮੀ ਰੋਂ ਲੱਗ ਗਏ ਫਿਰ ਇਹਨਾਂ ਨੇ ਫਿਰ ਆਪ ਕੋ ਵੀਡੀਓ ਕਾਲ ਕੀਤੀ ਫਿਰ ਅਸੀਂ ਗੱਲ ਕੀਤੀ ਫਿਰ ਥੋੜਾ ਹਾਨੂੰ ਠੀਕ ਲੱਗਿਆ ਕਿ ਹਾਂ ਥੋੜਾ ਠੀਕ ਹੈ ਉਹ ਵੇਲੇ ਤਾਂ ਮਨ ਭਰ ਗਿਆ ਪਰ ਜਦੋਂ ਸੋਹਰੇ ਚੱਕਰ ਦੇ ਬੱਚੇ ਨਾ ਅਨਾਉਂਸ ਹੋ ਗਏ ਹਾਂਜੀ ਬਹੁਤ ਵਧੀਆ ਲੱਗਿਆ ਪਰ ਮਾਤਾ ਦਾ ਲੱਖ ਲੱਖ ਸ਼ੁਕਰ ਬਸ ਫਿਰ ਨਾਲ ਹੀ ਸੀ ਰਾਸ਼ਟਪਤੀ ਨੂੰ ਹਾਂਜੀ ਉਸ ਵੇਲੇ ਜਦੋਂ ਨਾ ਰਾਸ਼ਟਪਤੀ ਦੇਰ ਹੀ ਸੀ ਸੋਹਰੇ ਚੱਕਰ ਨੂੰ ਕਿ ਨਾ ਕੋ ਮੈਸੇਜ ਹੋ ਰਿਹਾ ਫਿਰ ਮਾਂ ਹਾਂਜੀ ਬਹੁਤ ਵਧੀਆ ਲੱਗਿਆ ਨਾਨਕੇ ਪਰੋਚੇ ਦਾ ਨਾਨਾ ਜੀ ਆਰਮੀ ਦੇ ਸੂਬੇ ਦਾ ਦੋ ਨ ਲੜਾਈਆਂ 65 ਘੱਟ ਜੜਾਈ ਲੜੀ ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਬਾਕੀ ਬਣਾਈ ਜਾਨਾ ਦਾ ਆਰਮੀ ਦੇ ਵਿੱਚ ਸਾਰੇ ਸਾਡੇ ਪਰਿਵਾਰ ਦੇ ਵਿੱਚ ਸਾਰੇ ਕੋ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨ ਨੂੰ ਬੋਤੀ ਆ ਮਲਾ ਆਰਮੀ ਦੀ ਨਾਨਕ ਨਾਲ ਨਾਲ ਨੌਜ ਮਾਣਾ ਮੈਨ ਮਰੋ ਵੀ ਸਾਡੇ ਪਰਿਵਾਰ ਦਾ ਇਹ ਨਾਮ ਰੋਸ਼ਨ ਕੀਤਾ ਪਿੰਡ ਦੇ ਵਿੱਚ ਮੇਰੇ ਸਾਹ ਪਿੰਡ ਦਾ ਹੀ ਪਿੰਡ ਦਾ ਹੀ ਨਾਮ ਕੋਈ ਹੋਰ ਵੀ ਹੈਗਾ ਸੋਰੇ ਚੱਕਰ ਪਿੰਡ ਦਾ ਹੋਰ ਨਹੀਂ ਕੋਈ ਹੈਗਾ ਇਹੋ ਹੀ ਹੈ ਸਰਪ੍ਰਸਤ ਬਰਾਇ ਡਿਸਟ੍ਰਿਕਟ ਵਿੱਚ ਜੋਧਾ ਜੀ ਗਏ ਆ ਰਠਪੁਰੀ ਭਮੜਾ ਤਿੰਨ ਸਰਦਾਰ ਹੀ ਤਿੰਨ ਵਗਿਆ ਨੇ ਕਿਉਂ ਜਿਨ੍ਹਾਂ ਨੂੰ ਸੂਰੀਆ ਚੱਕਰ ਮਿਲਿਆ ਇਹ ਬੰਦੇ ਨੇ ਲਿਆ ਰਾਤੂ ਪੱਤੀ ਬਹੁਤ ਬੜੀ ਖੁਸ਼ੀ ਹੋਈ ਹੈ ਫਿਰ ਮੁਰਤੋਂ ਹੀ ਰਦਾ ਇਹਨੇ ਧਰਤੀਆਂ ਵੇਖੀਆਂ ਬਾਅਦ ਚ ਫੇ ਚਲੋ ਮਤਲਬ ਵੀ ਬਾਅਦ ਚ ਸੀਆਰਪੀ ਜੋ ਗਿਆ ਫਿਰ ਤੇ ਆਪਣਾ ਮਿਹਨਤ ਕੀਤੀ ਕੋਬਰਗਮਨ ਹੋ ਜਾਊਗੀ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਤੇ ਪਹਿਲਾ ਸਿਕਸ ਵਾਰ ਜਿੰਨੇ ਸੂਰੀਆ ਚੱਕਰ ਸਾਡੇ ਪਿੰਡ ਪ੍ਰਾਪਤ ਕੀਤਾ ਤੇ ਸਾਨੂੰ ਇਹ ਤੇ ਮਾਣ ਵੀ ਆ ਇਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸਹੀ ਸਲਾਮਤ ਲੈ ਕੇ ਮਾਨਿਆਂ ਚ ਸਾਨੂੰ ਘਰ ਵੇ ਆ ਜੀ ਤੇ ਕਿੰਨਾ ਵਧੀਆ ਲੱਗਾ ਸਾਨੂੰ ਬਹੁਤ ਵਧੀਆ ਲੱਗਾ ਜੀ ਬਹੁਤ ਸੋਹਣਾ ਬਹੁਤ ਵਧੀਆ ਪ੍ਰੋਗਰਾਮ ਲੱਗਿਆ ਕਿ ਕਹਿੰਦਾ ਨੌਜਵਾਨ ਇਹੋ ਕਹਿਣਾ ਚਾਹੁੰਦੇ ਨੇ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਭੱਤੀ ਹੋ ਕੇ ਨੌਕਰੀਆਂ ਵੱਲ ਧਿਆਨ ਦਿਓ ਬੜਾ ਜਮਾਨ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ CRPF ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਿਆ ਇਹ ਨਗਰ ਦੇ ਵਿੱਚ ਪਹਿਲਾ ਜਵਾਨ ਜੋ ਸੂਰਿਆ ਚੱਕਰ ਲੈ ਕੇ ਆਇਆ ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰਿੰਕ ਤੇ ਪੈਨਸ਼ਨ ਆਏ ਨੇ ਪਰ ਅੱਜ ਬਹੁਤ ਮਾਣ ਹੈ ਨਗਰ ਦਾ ਨਾਮ ਉੱਚਾ ਕੀਤਾ ਨਗਰ ਨੂੰ ਬਹੁਤ-ਬਹੁਤ ਵਧਾਈਆਂ ਨੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਨੇ